ਜ਼ਿਲ੍ਹਾ barnala ਦੇ ਰੂੜੇਕੇ ਕਲਾਂ ਦੇ ਰਹਿਣ ਵਾਲੇ ਹਰਜਿੰਦਰ ਨੇ 20 ਸਾਲ ਪਹਿਲਾਂ ਜਿਸ ਔਰਤ ਨੂੰ ਵਿਆਹ ਕੇ ਲਿਆਉਣ ਤੋਂ ਬਾਅਦ ਉਸ ਨਾਲ ਜੀਵਨ ਜਿਉਣ ਦੇ ਸੁਪਨੇ ਦੇਖੇ ਹੋਣਗੇ, ਉਸ ਨੂੰ ਕੀ ਪਤਾ ਸੀ ਕਿ ਉਹੀ ਔਰਤ ਉਸ ਦਾ ਕਤਲ ਕਰ ਉਸ ਘਰ ਨੂੰ ਬਰਬਾਦ ਕਰ ਦੇਵੇਗੀ। ਕਤਲ ਦਾ ਕਾਰਨ ਵੀ ਸਿਰਫ ਜ਼ਮੀਨ ਦਾ ਇੱਕ ਟੁਕੜਾ ਸੀ, ਜੋ ਕਿ ਦੇਖਿਆ ਜਾਵੇ ਔਰਤ ਦੇ ਨਾਮ ਨਾ ਹੋ ਕੇ ਮਾਲਕਨ ਤਾਂ ਉਹੀ ਸੀ, ਪਰ ਜ਼ਮੀਨ ਨੂੰ ਸਿਰਫ ਆਪਣੇ ਨਾਮ ਕਰਵਾਉਣ ਦੀ ਜਿੱਦ ਵਿੱਚ ਆਪਣੇ ਪੇਕੇ ਪਰਿਵਾਰ ਨਾਲ ਮਿਲ ਕੇ ਪਤੀ ਦਾ ਸਿਰ ਵਿੱਚ ਸੋਟੀਆਂ ਮਾਰ-ਮਾਰ ਕਤਲ ਕਰ ਦਿੱਤਾ।
ਮੇਰਾ ਚਾਚੇ ਦਾ ਲੜਕਾ ਸੀਗਾ, ਉਹਦਾ ਨਾਮ ਹੈਗਾ ਹਰਜਿੰਦਰ ਸਿੰਘ। ਇਹਨਾਂ ਦਾ ਇਹ ਇਹਦੇ ਸਹੁਰੇ ਸੀਗੇ ਭੋਪਾਲਾਂ ਜੀ, ਜ਼ਿਲ੍ਹਾ ਮਾਨਸਾ 'ਚ। ਇਹ ਪਹਿਲਾਂ ਕੁਛ ਟਾਈਮ ਪਹਿਲਾਂ ਰੁੱਸ ਕੇ ਬੈਠੀ ਰਹੀ ਹੈ ਵੀ ਜ਼ਮੀਨ ਦੀ ਅਸਲ ਲਾਲਚ ਨਾਲ ਇਹ ਕਤਲ ਹੋਇਆ ਜੀ। ਪਹਿਲਾਂ ਜਦੋਂ ਇਹਨਾਂ ਦਾ ਮਾੜਾ ਮੋਟਾ ਰੌਲਾ ਸੀ, ਮੇਰੇ ਚਾਚਾ ਜੀ ਜਿਉਂਦੇ ਸੀਗੇ, ਉਦੋਂ ਉਹਨੂੰ ਕਹਿੰਦੀ ਵੀ ਮੇਰੇ ਮੁੰਡੇ ਨੂੰ ਜ਼ਮੀਨ ਕਰਾ 2-2.5 ਕਿੱਲੇ, 5.5 ਕਿੱਲੇ ਇਹਨਾਂ ਕੋਲੇ ਪੈਲੀ ਆ, ਵੀ ਮੈਂ ਫੇਰ ਆਉਂਗੀ। ਚੱਲ ਚਾਚਾ ਜੀ ਨੇ ਮੇਰੇ ਨੇ ਸੋਚਿਆ ਵੀ ਚੱਲ ਯਾਰ ਜਵਾਕ ਹੈਗਾ, ਇਕੱਲਾ ਇਕੱਲਾ ਪੁੱਤ ਹੈਗਾ ਮੇਰੇ, ਵੀ ਮੈਂ ਲਵਾ ਦਿਆਂ ਤਾਂ ਮੇਰਾ ਘਰ ਵਸ ਜਾਊਗਾ। ਉਹਨੇ ਜੀ 2.5 ਕਿੱਲੇ ਪੈਲੀ ਇਹਦੇ ਨਾਲ ਕਰਾਤੀ। ਉਹਦਾ ਫਿਰ ਇਹ ਕਲੇਸ਼ ਕਰਕੇ ਠੇਕਾ ਵੀ ਲੈ ਜਾਂਦੀ ਰਹੀ ਹੈ, ਸਾਰਾ ਕੁਝ ਕਰਦੀ ਰਹੀ ਹੈ। ਉਸ ਤੋਂ ਬਾਅਦ ਜਦੋਂ ਮੇਰੇ ਚਾਚੇ ਦੀ ਡੈਥ ਹੋ ਗਈ, ਉਹਦੀ ਜ਼ਮੀਨ ਚੜ੍ਹਨੀ ਸੀ ਆਟੋਮੈਟਿਕ ਕੁੜੀਆਂ ਨੂੰ ਤੇ ਮੇਰੀ ਮਾਸੀ ਨੂੰ, ਉਹਨਾਂ ਦੀ ਜ਼ਮੀਨ ਇਹ ਚਾਰੇ ਥਾਈਂ ਚੜ੍ਹ ਗਈ ਜੀ। ਜਿਹੜੀ 2.5 ਕਿੱਲੇ ਸੀ ਉਹ ਤਾਂ ਇਕੱਲੀ ਲੈ ਗਈ, ਜਿਹੜੇ 3 ਕਿੱਲੇ ਬਾਕੀ ਸੀ ਉਹਦੇ ਵਿੱਚੋਂ ਇਹ ਚਾਰ ਥਾਈਂ ਹੋ ਗਈ ਜ਼ਮੀਨ। ਉਹੀ 6 ਕਨਾਲਾਂ, 6.5 6 ਕਨਾਲਾਂ ਇਹਨਾਂ ਨੂੰ ਵੰਡੀ ਆ ਗਈ। ਫਿਰ ਇਹਨੇ ਬਾਈ ਕਲੇਸ਼ ਪਾਉਣਾ ਸ਼ੁਰੂ ਕਰਤਾ ਵੀ ਮੈਂ ਤਾਂ ਆਉਂਗੀ, ਕੁੜੀਆਂ ਤੋਂ ਜ਼ਮੀਨ ਕਰਾ ਆਪਦੇ ਨਾਲ। ਕਤਲ ਦਾ ਕਾਰਨ ਜ਼ਮੀਨ ਦਾ ਲਾਲਚ ਵੀ ਸਾਰਾ ਕੁਝ ਮੈਂ ਹੜੱਪ ਲਾਂ। ਇਹਨਾਂ ਨੂੰ ਰੋਟੀ ਨਹੀਂ ਦਿੰਦੀ ਸੀ, ਇਹਨਾਂ ਨੂੰ ਰਾਤ ਨੂੰ ਘਰੋਂ ਕੱਢ ਦਿੰਦੀ ਸੀ। ਇਹ 'ਤੇ ਇਲਜ਼ਾਮ ਇਹ ਲਾਉਂਦੀ ਸੀ ਵੀ ਇਹ ਸ਼ਰਾਬਾਂ ਪੀਂਦਾ, ਇਹ ਕਿਸੇ ਨੂੰ ਦੇ ਨਾ ਦੇਵੇ, ਇਹ ਗਵਾ ਨਾ ਦੇਵੇ। ਸਾਰਾ ਇਹ ਰਲੀ ਜਿਹੜਾ ਕਤਲ ਹੋਇਆ, ਸਾਰਾ ਰਲੀ ਭੁਗਤੀ ਨਾਲ ਹੋਇਆ।
ਜੋ ਜ਼ਮੀਨ ਨੂੰ ਲੈ ਕੇ ਉਹਦੇ ਘਰ ਵਾਲੀ ਵੱਲੋਂ ਰੋਜ਼ਾਨਾ ਕਲੇਸ਼ ਕੀਤਾ ਜਾਂਦਾ ਸੀ। ਬੰਦੇ ਨੇ ਹਾਲਾਂਕਿ 3.5 ਕਿੱਲੇ ਜ਼ਮੀਨ ਦੇ ਦੇ ਵੀ ਦਿੱਤੇ ਸੀ ਉਹਨੂੰ, ਪਰ ਉਹ ਕਹਿੰਦੀ ਸੀ ਵੀ ਜਿਹੜੇ 2 ਕਿੱਲੇ ਉਹਨਾਂ ਦੇ ਮਾਂ ਪੁੱਤਾਂ ਦੇ ਕੋਲੇ ਬਚਦੇ, ਉਹ ਵੀ ਹੜੱਪਣਾ ਚਾਹੁੰਦੀ ਸੀ। ਇਹ ਵਾਰਦਾਤ ਜ਼ਮੀਨ ਨੂੰ ਲੈ ਕੇ ਵੀ ਜ਼ਮੀਨ ਸਾਡੇ ਨਾਂ ਨਹੀਂ ਕਰਾਉਂਦਾ, ਉਹਨੂੰ ਲੈ ਕੇ ਆਪਦੇ ਪਿੰਡੋਂ ਉਹ ਪਤਾ ਨਹੀਂ ਕਿੰਨੇ ਕੁ ਬੰਦੇ ਲੈ ਕੇ ਆਈ ਆ, ਹੋ ਸਕਦਾ ਕੇਰਾਂ 3 ਕੁ ਪੇਸ਼ ਹੋਏ ਨੇ ਤੇ ਉਹ ਪੁਲਿਸ ਪੜਤਾਲ ਕਰ ਰਹੀ ਹੈ। ਉਹਦੇ ਲੈ ਕੇ ਰਾਤ ਨੂੰ ਦਾਰੂ ਪਿਆ ਕੇ, ਉਹਨੂੰ ਦਾਰੂ ਪਿਆ ਕੇ ਵੜਿਆ ਕੇ ਘਰ ਦੇ ਵਿੱਚ ਰਾਤ ਨੂੰ ਉਹਦਾ ਕਤਲ ਕੀਤਾ ਗਿਆ। ਦੇਖੋ ਤੁਸੀਂ ਹੰਕਾਰ ਦੇਖੋ ਕਿੰਨਾ ਸੀ ਵੀ ਅਸੀਂ ਕਤਲ ਕਰਕੇ ਆਏ ਆ, ਸਾਨੂੰ ਫੜੋ ਤੁਸੀਂ, ਤੇ ਮੁੰਡੇ ਨੂੰ ਭਜਾਤਾ ਬਾਹਰ ਦੀ ਬਾਹਰ। ਤੇ ਇਹਦਾ ਕਰਕੇ ਵੀ ਜਦੋਂ ਪੁਲਿਸ ਨੇ ਪੜਤਾਲ ਕੀਤੀ, ਉਹ ਹੈ ਉਹਨਾਂ ਦੀ ਅਰੈਸਟ ਪੈ ਗਈ। ਸਾਡਾ ਸਾਰਾ ਪਿੰਡ ਇਕਜੁੱਟ ਹੋਇਆ ਪਿਆ ਇਸ ਮਸਲੇ ਦੇ ਉੱਤੇ। ਜਿੰਨਾ ਚਿਰ ਮੁੰਡੇ ਦੀ ਅਰੈਸਟ ਨਹੀਂ ਪੈਂਦੀ, ਓਨਾ ਚਿਰ ਅਸੀਂ ਉਹਦਾ ਜਿਹੜਾ ਸੰਸਕਾਰ ਪੋਸਟਮਾਰਟਮ ਵੀ ਨਹੀਂ ਕਰਾਉਂਦੇ।
ਪੁਲਿਸ ਨੇ ਹਰਜਿੰਦਰ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਉਸ ਦੀ ਪਤਨੀ, ਸੱਸ, ਸਹੁਰੇ ਤੇ ਹੋਰ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਤਿੰਨ ਆਰੋਪੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਨ ਦਾ ਦਾਅਵਾ ਵੀ ਕੀਤਾ ਹੈ।
ਤੇ ਮਰਡਰ ਹੋਇਆ ਸਾਡੇ ਇੱਥੇ ਰੂੜੇਕੇ ਕਲਾਂ ਹਰਜਿੰਦਰ ਸਿੰਘ ਦਾ, ਤੇ ਉਸ ਦੀ ਮਾਤਾ ਦਾ ਗੁਰਮੀਤ ਕੌਰ ਦਾ ਬਿਆਨ ਲਿਖ ਕੇ ਅਸੀਂ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਨੰਬਰ 93 ਮਿਤੀ 24/11/24 ਅੰਡਰ ਸੈਕਸ਼ਨ 103 ਤੇ 3 ਦੀ 5 ਦੇ ਤਹਿਤ ਅਸੀਂ ਮੁਕੱਦਮਾ ਦਰਜ ਕਰ ਲਿਆ ਇਹ। ਤੇ ਜਿਹੜਾ ਹਰਜਿੰਦਰ ਸਿੰਘ ਸੀਗਾ, ਇਹਨਾਂ ਨੇ, ਉਹਦੀ ਘਰ ਵਾਲੀ ਨੇ, ਉਹਦੇ ਸਹੁਰੇ ਨੇ, ਉਹਦੀ ਸੱਸ ਨੇ ਸੱਟਾਂ ਮਾਰ ਕੇ ਗਲ ਘੋਟ ਕੇ ਇਹਨੂੰ ਮਾਰਤਾ ਸੀਗਾ। ਅਸੀਂ ਹੁਣ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਨ ਲੱਗੇ।
ਪੂਰੇ ਮਾਮਲੇ ਦੀਆਂ ਪਰਤਾਂ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਖੁੱਲਣਗੀਆਂ। ਲਾਲਚ ਵਸ ਇਨਸਾਨ ਅਜਿਹਾ ਕੁਝ ਕਰ ਜਾਂਦਾ ਹੈ ਜਿਸ ਤੋਂ ਬਾਅਦ ਸਿਵਾਏ ਪਛਤਾਵੇ ਅਤੇ ਬਰਬਾਦੀ ਦੇ ਕੁਝ ਨਹੀਂ ਰਹਿੰਦਾ। PublicNews, Barnala.